ਜਿੰਨੀਆਂ ਵੀ ਸਾਡੇ ਕੋਲੋਂ ਗਲਤੀਆਂ ਹੋਣੀਆਂ, ਸੰਸਾਰਿਕ ਜਾਂ ਅਧਿਆਤਮਿਕ, ਮਨ ਸਾਡਾ ਧਿਆਨ 'ਚ ਨਹੀਂ ਹੋਣਾ ਉਸ ਸਮੇਂ, ਤੇ ਇੱਕ ਸਾਡਾ ਮਨ ਕਮਜ਼ੋਰ ਹੋਣਾ। ਉਹ ਕਮਜ਼ੋਰ ਸਾਡਾ ਮਨ ਸਰੀਰ ਪੱਖੋਂ ਨਹੀਂ, ਵਿਚਾਰਾਂ ਪੱਖੋਂ ਹੋਣਾ। ਮਨ ਕਾਲ ਦੇ ਇਲਾਕੇ ਵਿੱਚ ਆ ਕੇ ਉਹਦੀਆਂ ਚਾਲਾਂ ਦੇ ਵਿੱਚ ਫਸ ਜਾਂਦਾ। ਇਹ ਸਾਡੇ ਨੇਤਰਾਂ, ਰਸਨਾ ਤੇ ਕੰਨਾਂ ਦੇ ਉੱਤੇ ਜਾਲ ਪਾਇਆ ਜਾਂਦਾ। ਮਹਾਰਾਜ ਕਹਿੰਦੇ ਆ ਨਾ, ਗੁਰਬਾਣੀ ਦੇ ਵਿੱਚ ਆਪਾਂ ਨੂੰ ਸਮਝਾਉਂਦੇ ਆ, ਕਾਲ ਜਾਲ ਜਿਹਬਾ ਅਰ ਨੈਣੀ, ਕਾਨੀ ਕਾਲ ਸੁਣੇ ਬਿਖ ਬੈਣੀ। ਕਾਲ ਨੇ ਜਾਲ ਪਾ ਦਿੱਤਾ ਸਾਡੇ ਜਿਹਬਾ ਦੇ ਉੱਤੇ, ਰਸਨਾ ਦੇ ਉੱਤੇ, ਨੈਣਾਂ ਦੇ ਉੱਤੇ, ਤੇ ਅਸੀਂ ਕੰਨਾਂ ਤੋਂ ਵੀ ਕੀ ਸੁਣਦੇ ਹਾਂ? ਜੋ ਸਾਨੂੰ ਅਧਿਆਤਮਕ ਦੇ ਰਸਤੇ ਤੋਂ ਪਿੱਛੇ ਮੋੜਨ ਵਾਲੀਆਂ ਗੱਲਾਂ, ਜਿਵੇਂ ਆਪਾਂ ਨਿੰਦਿਆ, ਚੁਗਲੀ, ਈਰਖਾ, ਕਿਸੇ ਨਾ ਕਿਸੇ ਵੀ ਤਰ੍ਹਾਂ ਦਾ ਧੱਕਾ ਕਰਦੇ ਹਾਂ। ਇਸੇ ਤਰ੍ਹਾਂ ਰੀਤ ਕੌਰ ਜੀ ਆਪਾਂ ਨੂੰ ਕਮੈਂਟ ਕਰਦੇ ਨੇ, ਵੀਰ ਜੀ ਮੈਨੂੰ ਅੰਮ੍ਰਿਤ ਵੇਲੇ ਨਾਮ ਜਪਣ ਦਾ ਦਾਨ ਨਹੀਂ ਮਿਲਦਾ, ਮੈਂ ਕੀ ਕਰਾਂ? ਮੈਂ ਟਰਾਈ ਕਰਦੀ to wake up early but for some reason I can't. I don't know what is holding me back. I do my nitnem during day. Waheguru ji, ਦੇਖੋ ਤੁਸੀਂ ਇਸ ਕਮੈਂਟ ਦੇ ਵਿੱਚ ਹੀ ਜਵਾਬ ਦੇ ਦਿੱਤਾ। ਤੁਸੀਂ ਲਿਖਿਆ ਹੈ ਕਿ I do my nitnem during day. ਜਦੋਂ ਦਿਨ ਦੇ ਵਿੱਚ ਅਸੀਂ ਆਪਣਾ ਨਿਤਨੇਮ ਕਰਨਾ, ਸੰਸਾਰ ਦੇ ਕੰਮ ਕਰਨੇ ਆ। ਹੁਣ ਦੇਖੋ, ਸਾਰਿਆਂ ਦੇ ਮਨ ਇੰਨੇ ਬਲਵਾਨ ਨਹੀਂ ਹੈ ਜੋ ਸਵੇਰੇ ਸਵੇਰੇ ਸਾਡੇ ਉੱਤੇ ਆਲਸ ਦਾ ਜਾਲ ਪਿਆ ਹੁੰਦਾ, ਕੋਈ ਗੱਲ ਨਹੀਂ ਉੱਠ ਜਾਂਗੇ, ਕੋਈ ਗੱਲ ਨਹੀਂ ਉੱਠ ਜਾਂਗੇ। ਇਹ ਸਾਡਾ ਕਮਜ਼ੋਰ ਮਨ ਹੀ ਹੈ ਜੋ ਸੁੱਤਾ ਰਹਿੰਦਾ ਆ। ਇਸੇ ਤਰ੍ਹਾਂ ਅਸੀਂ ਸਾਰੀ ਜ਼ਿੰਦਗੀ ਸੁੱਤੇ ਹੋਏ ਹੀ ਗਾਫਲ ਹੋ ਕੇ ਕੱਢ ਲੈਂਦੇ ਹਾਂ। ਵੇਖੋ, ਗੁਰਬਾਣੀ ਵਿੱਚ ਵੀ ਗੁਰੂ ਸਾਹਿਬ ਜੀ ਨੇ ਆਪਾਂ ਨੂੰ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ, ਗੁਰਬਾਣੀ ਪੜ੍ਹਨ ਬਾਰੇ ਦੱਸਿਆ ਹੈ। ਪਰ ਨਾ ਕਰਨ ਨਾਲੋਂ ਤਾਂ ਚੰਗਾ ਹੀ ਹੈ ਕਿ ਅਸੀਂ ਜਿੰਨੇ ਵਜੇ ਵੀ ਉੱਠਦੇ ਹਾਂ, 6 ਵਜੇ, 7 ਵਜੇ, 8 ਵਜੇ, 9 ਵਜੇ। ਅੱਜ ਕੱਲ੍ਹ ਦਾ ਜੋ ਆਪਣਾ ਲਾਈਫ ਸਟਾਈਲ ਹੈ, ਕਈ ਤਾਂ ਜੀਵ ਅਜਿਹੇ ਆ ਜੋ 11-12 ਵਜੇ ਉੱਠਦੇ ਆ, ਦੁਪਹਿਰ ਦੇ 11-12। ਸੋ ਜੇ ਸਾਡੇ ਕੋਲੋਂ ਅੰਮ੍ਰਿਤ ਵੇਲੇ ਉੱਠ ਕੇ ਨਾਮ ਨਹੀਂ ਜਪਿਆ ਜਾਂਦਾ, ਅਸੀਂ ਕੀ ਕਰਨਾ ਹੈ ਕਿ ਦਿਨ ਦੇ ਸਮੇਂ ਵੀ ਆਪਾਂ ਨਾਮ ਜਪ ਸਕਦੇ ਹਾਂ। ਜ਼ਰੂਰੀ ਨਹੀਂ ਆ ਕਿ ਸਵੇਰੇ ਸਵੇਰੇ ਨਾਮ ਜਪਣਾ, ਦਿਨ ਦੇ ਵਿੱਚ ਨਹੀਂ ਜਪ ਸਕਦੇ। ਅਸੀਂ ਆਪਣੇ ਬੱਚਿਆਂ ਨੂੰ ਪਿਆਰ ਸਿਰਫ ਅੰਮ੍ਰਿਤ ਵੇਲੇ ਹੀ ਕਰਦੇ ਹਾਂ ਜਾਂ ਦਿਨ ਦੇ ਵੀ ਸਮੇਂ ਕਰਦੇ ਹਾਂ? ਅਸੀਂ ਆਪਣੇ ਬੱਚਿਆਂ ਨੂੰ ਪਿਆਰ, ਮਾਇਆ ਨੂੰ ਪਿਆਰ, ਸੰਸਾਰ ਨੂੰ ਪਿਆਰ ਤਾਂ ਹਰ ਸਮੇਂ ਕਰਦੇ ਹਾਂ। ਹਰ ਸਮੇਂ ਸਾਡੇ ਚਿੱਤ ਦੇ ਵਿੱਚ ਉਹ ਮਾਇਆ ਵਸੀ ਆ। ਤੇ ਅਸੀਂ ਜੇ ਹੌਲੀ ਹੌਲੀ ਪਰਮਾਤਮਾ ਨੂੰ ਆਪਣੇ ਅੰਦਰ ਵਸਾਉਣਾ ਸ਼ੁਰੂ ਕਰਾਂਗੇ, ਫਿਰ ਸਾਡੇ ਅੰਦਰ ਹੌਲੀ ਹੌਲੀ ਚਾਅ ਪੈਦਾ ਹੋ ਜਾਵੇਗਾ।
ਅਜੇ ਸਾਡਾ ਮਨ ਵਿਚਾਰਾਂ ਦੇ ਵਿੱਚ ਕਮਜ਼ੋਰ ਆ, ਤਾਂ ਕਰਕੇ ਸਾਡੇ ਕੋਲੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ। ਅੰਮ੍ਰਿਤ ਵੇਲੇ ਦੀ ਜੋ ਮਹੱਤਤਾ ਆ ਉਹਨੂੰ ਸਮਝਿਆ ਨਹੀਂ ਜਾਂਦਾ। ਨਾਮ ਅਭਿਆਸੀ ਦਿਨ ਦੇ ਸਮੇਂ ਬੈਠੇ ਜਦੋਂ ਵੀ ਸਮਾਂ ਮਿਲਦਾ ਹੈ, ਆਪ ਗੁਰਬਾਣੀ ਦਾ ਪਾਠ ਇਸੇ ਤਰੀਕੇ ਇਸੇ ਵਿਧੀ ਨਾਲ ਕਰਦੇ ਰਹੋ। ਵਿਚਾਰ ਵਿਚਾਰ ਕੇ ਪੜ੍ਹਨਾ ਹੈ, ਸਮਝਣਾ ਹੈ। ਫਿਰ ਜਦੋਂ ਵੀ ਦਿਨ ਦੇ ਵਿੱਚ ਆਪਾਂ ਨੂੰ 1 ਘੰਟਾ 2 ਘੰਟੇ ਮਿਲਦੇ ਆ, ਆਰਾਮ ਨਾਲ ਇਕਾਂਤ ਜਿਹੇ ਕਮਰੇ ਦੇ ਵਿੱਚ ਬੈਠ ਕੇ ਰਸਨਾ ਤੋਂ ਬੋਲੋ, ਕੰਨਾਂ ਤੋਂ ਸੁਣੋ। ਵਾਹਿਗੁਰੂ ਜੀ 15 ਜਾਂ 20 ਦਿਨ ਜਾਂ 1 ਮਹੀਨਾ ਕਰਨ ਦੀ ਲੋੜ ਹੈ। ਉਸ ਤੋਂ ਬਾਅਦ ਤੁਹਾਡੇ ਅੰਦਰ ਆਪਣੇ ਆਪ ਇਹ ਜਾਗੇਗਾ ਕਿ ਮੈਂ ਅੰਮ੍ਰਿਤ ਵੇਲੇ ਉੱਠਾਂ। ਫਿਰ ਜਿਹੜੀ ਨੀਂਦ ਸਾਨੂੰ 8 ਘੰਟੇ ਤੋਂ ਲੈ ਕੇ 12-13 ਘੰਟੇ ਆਉਂਦੀ ਆ, ਨਾਮ ਅਭਿਆਸੀ ਦੀ ਨੀਂਦ ਬਹੁਤ ਘਟ ਜਾਂਦੀ ਆ। ਤੇ ਜਦੋਂ ਨਾਮ ਅਭਿਆਸੀ ਨੂੰ ਪਤਾ ਲੱਗ ਜਾਂਦਾ ਕਿ ਸਵਾਸਾਂ ਦਾ ਜੋ ਇਹ ਧਨ ਆ ਇਹਨੂੰ ਮਾਲਕ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਾਉਣਾ ਆ ਨਾ, ਫਿਰ ਉਹ ਇੱਦਾਂ ਦਾ ਸਮਾਂ ਲੱਭਦਾ ਕਿ ਜਿੱਥੇ ਬਾਕੀ ਸਭ ਆਲਾ ਦੁਆਲਾ ਸੁੱਤਾ ਹੋਵੇ ਤੇ ਉਹੀ ਜਾਗਦਾ ਹੋਵੇ। ਤੇ ਉਹ ਵੇਲਾ ਕਿਹੜਾ ਆ? ਅੰਮ੍ਰਿਤ ਵੇਲਾ। ਰੀਤ ਜੀ, ਤੁਸੀਂ ਇਹ ਵੀ ਲਿਖਿਆ ਹੈ ਕਿ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਕਿ ਕਿਹੜੀ ਚੀਜ਼ ਤੁਹਾਨੂੰ ਪਿੱਛੇ ਨੂੰ ਧਕੇਲ ਰਹੀ ਆ। ਸਾਨੂੰ ਪਿੱਛੇ ਨੂੰ ਧਕੇਲਣ ਵਾਲੇ ਮਰੇ ਕਹਿੰਦੇ ਇਹ ਪੰਜ ਆ ਜੋ ਸਾਡੀ ਬਾਡੀ ਦੇ ਵਿੱਚ ਮਨ ਦੇ ਨਾਲ ਹਮੇਸ਼ਾ ਰਹਿੰਦੇ ਆ। ਅਸੀਂ ਇਹਨਾਂ ਨੂੰ ਪਿੱਛੇ ਕਰਨ ਵਾਸਤੇ, ਹਜੇ ਤਾਂ ਸਾਨੂੰ ਇਹ ਪਿੱਛੇ ਧਕੇਲ ਰਹੇ ਆ ਨਾ, ਹੁਣ ਵਾਰੀ ਆ ਗਈ ਆਪਾਂ ਇਹਨਾਂ ਨੂੰ ਪਿੱਛੇ ਧਕੇਲਣਾ। ਉਹ ਕਿਵੇਂ ਧਕੇਲ ਹੋਊਗਾ? ਆਪਾਂ ਆਪਣੀ ਰਸਨਾ ਤੋਂ ਬੋਲਣਾ ਇਸ ਤਰੀਕੇ ਵਿਧੀ ਦੇ ਨਾਲ, ਵਾਹਿਗੁਰੂ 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 ਵਾਹਿਗੁਰੂ। ਜੇ ਤੁਸੀਂ ਵਾਹਿਗੁਰੂ ਜੀ ਇਹਨੂੰ ਸੁਣ ਲਿਆ ਤਾਂ ਤੁਸੀਂ ਵੇਖਿਓ 15-20 ਦਿਨਾਂ ਦੇ ਵਿੱਚ ਵਿੱਚ ਤੁਹਾਡੇ ਵਿਚਾਰ ਕਿੱਧਰ ਨੂੰ ਜਾਂਦੇ। ਜਿਹੜਾ ਇਹ ਤੁਹਾਨੂੰ ਪਿੱਛੇ ਨੂੰ ਧਕੇਲਦੇ ਆ ਪੰਜ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਤੁਸੀਂ ਇਸ ਵਿਧੀ ਦੇ ਨਾਲ ਜੇ ਸਿਮਰਨ ਕਰੋਗੇ ਤਾਂ ਇਹਨਾਂ ਪੰਜਾਂ ਨੇ ਪਿੱਛੇ ਨੂੰ ਹੋਣਾ ਸ਼ੁਰੂ ਹੋ ਜਾਣਾ। ਜਦੋਂ ਸਾਡਾ ਮਨ ਪਿੱਛੇ ਹੁੰਦਾ ਫਿਰ ਆਪਣੇ ਮਨ ਨੂੰ ਕਹੋ ਕਿ ਹਾਂ ਮੈਂ ਅੰਮ੍ਰਿਤ ਵੇਲੇ ਉੱਠਣਾ ਆ। ਮਾਲਕ ਨੂੰ ਬੇਨਤੀ ਕਰੋ ਕਿ ਵਾਹਿਗੁਰੂ ਜੀ ਮੈਨੂੰ ਅੰਮ੍ਰਿਤ ਵੇਲੇ ਉਠਾ ਲਿਓ। ਵਾਹਿਗੁਰੂ, ਜਦੋਂ ਆਪਾਂ ਬੜੇ ਹੀ ਪਿਆਰ ਸਤਿਕਾਰ ਨਿਮਰਤਾ ਦੇ ਨਾਲ ਆਪਣੀ ਮੈਂ ਨੂੰ ਛੱਡਦੇ ਹੋਏ ਮਾਲਕ ਨੂੰ ਬੇਨਤੀ ਕਰਦੇ ਹਾਂ, ਮਾਲਕ ਬਹੁਤ ਹੀ ਜਲਦੀ ਸੁਣਦੇ ਆ। ਅਸੀਂ ਅੱਜ ਤੱਕ ਮਾਲਕ ਨੂੰ ਆਵਾਜ਼ਾਂ ਤਾਂ ਮਾਰੀਆਂ ਪਰ ਤਰੀਕੇ ਨਾਲ ਨਹੀਂ ਮਾਰੀਆਂ। ਉਹ ਤਾਂ ਬਿਨ ਬੋਲੇ ਸਭ ਕੁਝ ਜਾਣਦਾ, ਤਾਂ ਕਰਕੇ ਬਿਨਾਂ ਬੋਲੇ ਸੁਰਤੀ ਦੇ ਨਾਲ ਹੀ ਅਰਦਾਸ ਬੇਨਤੀ ਕਰਨੀ ਚਾਹੀਦੀ ਆ, ਜੋ ਕਿ ਬਹੁਤ ਜਲਦੀ ਲੱਗਦੀ ਹੈ। ਹੁਣ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਮਾਲਕ ਸਭ ਤੋਂ ਵੱਡਾ ਆ। ਜਦੋਂ ਆਪਾਂ ਸੁਰਤੀ ਦੇ ਨਾਲ ਮਾਲਕ ਨੂੰ ਬੇਨਤੀ ਕਰੀਏ, ਜੋ ਮਰਜ਼ੀ ਮੰਗ ਲਈਏ। ਪਰ ਗੁਰੂ ਸਾਹਿਬ ਜੀ ਇੱਥੇ ਕਹਿੰਦੇ ਕਿ ਐਵੇਂ ਨਾ ਚੀਜ਼ਾਂ ਮੰਗੀ ਜਾਈਂ, ਮੰਗਣਾ ਆ ਤਾਂ ਸਿਰਫ ਨਾਮ ਮੰਗਣਾ ਆ, ਨਾਮ ਦਾ ਦਾਨ ਮੰਗਣਾ। ਸੋ ਵਾਹਿਗੁਰੂ ਜੀ, ਤੁਸੀਂ ਦਿਨ ਨੂੰ ਜਾਪ ਕਰਨਾ ਸ਼ੁਰੂ ਕਰ ਲਓ, ਸ਼ਾਮ ਦਾ ਸਮਾਂ ਰੱਖ ਲਓ।
ਸ਼ਾਮ ਦਾ ਸਮਾਂ ਵਧੀਆ ਹੁੰਦਾ ਹੈ। ਸੋ ਲਗਾਤਾਰ ਤੁਸੀਂ ਕੰਟੀਨਿਊ ਅਭਿਆਸ ਕਰੋਗੇ, ਫਿਰ ਅੰਮ੍ਰਿਤ ਵੇਲੇ ਤੁਸੀਂ ਆਪਣੇ ਆਪ ਹੀ ਉੱਠ ਜਾਇਆ ਕਰੋਗੇ। ਦੂਸਰਾ, ਕਿਸੇ ਵੀ ਤਰ੍ਹਾਂ ਦਾ ਕੋਈ ਵਹਿਮ ਭਰਮ ਨਹੀਂ ਕਰਨਾ ਕਿ ਮੈਨੂੰ ਕਿਹੜੀ ਚੀਜ਼ ਪਿੱਛੇ ਧਕੇਲਦੀ ਆ। ਗੁਰਬਾਣੀ ਆਪਾਂ ਨੂੰ ਕਲੀਅਰ ਕਰਦੀ ਆ ਕਿ ਮਨ ਦੇ ਨਾਲ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜੋ ਸਾਨੂੰ ਇਹ ਵਿਚਾਰ ਆਉਂਦੇ ਨਾ ਹਰ ਸਮੇਂ, ਇਹ ਸਾਡੇ ਨਾਲ ਵਿਚਰਦੇ ਆ ਤੇ ਸਾਡੇ ਜੋ ਸਵਾਸ ਆ ਉਹਨਾਂ ਨੂੰ ਵਿਚਾਰਾਂ ਦੇ ਵਿੱਚ ਖਰਚ ਕਰਾਉਂਦੇ ਆ। ਤੇ ਅਸੀਂ ਫਟਾਫਟ ਨਾਮ ਦਾ ਅਭਿਆਸ ਕਰਕੇ ਆਪਣੇ ਮਨ ਨੂੰ ਖਾਲੀ ਕਰ ਲੈਣਾ, ਖਾਲੀ ਕਰਨਾ ਅੰਦਰੋਂ ਸਿੱਖ ਲੈਣਾ। ਜਿਸ ਕੰਮ ਦੇ ਵਿੱਚ ਸਾਡੇ ਜਿੰਨੇ ਵਿਚਾਰ ਲੱਗਦੇ ਆ ਓਨੇ ਕੁ ਹੀ ਲੈਣੇ ਆ, ਵਾਧੂ ਨਹੀਂ ਲੈਣੇ। ਬਾਕੀ ਫਿਰ ਨਾਮ ਨੂੰ ਸੁਣਨਾ ਸ਼ੁਰੂ ਕਰ ਦੇਣਾ। ਨਾਮ ਅਭਿਆਸ ਅੰਮ੍ਰਿਤ ਵੇਲੇ ਨਹੀਂ ਹੁੰਦਾ, ਅਸੀਂ ਨਿਰਾਸ਼ ਨਹੀਂ ਹੋਣਾ, ਮਾਲਕ ਨੂੰ ਬੇਨਤੀ ਕਰਨੀ ਹੈ, ਕਿਉਂਕਿ ਅਜਿਹੀਆਂ ਬਖਸ਼ਿਸ਼ਾਂ ਸਿਰਫ ਮਾਲਕ ਹੀ ਸਾਨੂੰ ਦੇ ਸਕਦੇ ਆ। ਅੱਜ ਤੱਕ ਅਸੀਂ ਅਜਿਹੀ ਕੋਈ ਚੀਜ਼ ਮੰਗੀ ਹੀ ਨਹੀਂ ਕਿ ਸਾਨੂੰ ਅੰਮ੍ਰਿਤ ਵੇਲਾ ਬਖਸ਼ ਦਿਓ, ਸਾਨੂੰ ਨਾਮਦਾਨ ਬਖਸ਼ ਦਿਓ। ਅਸੀਂ ਤਾਂ ਮੰਗਿਆ ਹੈ ਕਿ ਸਾਨੂੰ ਵਧੀਆ ਨੌਕਰੀ ਦੇ ਦਿਓ, ਸਾਡਾ ਵਿਆਹ ਕਰ ਦਿਓ, ਸਾਡੇ ਘਰ ਬੱਚਾ ਪੈਦਾ ਕਰ ਦਿਓ। ਗੁਰੂ ਜੀ ਕਹਿੰਦੇ ਇਹ ਕੋਈ ਇੱਛਾਵਾਂ ਮੰਗਣ ਵਾਲੀਆਂ? ਇਹ ਜੇ ਤੁਸੀਂ ਨਾ ਵੀ ਮੰਗੀਆਂ ਮਾਲਕ ਦੇ ਕੋਲੋਂ, ਮਾਲਕ ਨੇ ਤੁਹਾਨੂੰ ਫੇਰ ਵੀ ਦੇ ਦੇਣੀਆਂ। ਤੇ ਜੇ ਤੁਹਾਨੂੰ ਇਹ ਚੀਜ਼ਾਂ ਮਿਲ ਵੀ ਗਈਆਂ ਤਾਂ ਤੁਸੀਂ ਦੁੱਖ ਹੀ ਪਾਉਣਾ। ਤੇ ਵਾਕਈ ਹੀ ਹੁਣ ਦੇਖੋ ਆਪਣੀ ਕਿੰਨੀ ਕਿੰਨੀ ਉਮਰ ਹੋ ਗਈ ਆ, ਇਹ ਚੀਜ਼ਾਂ ਆਪਾਂ ਮੰਗੀਆਂ, ਕੁਛ ਚੀਜ਼ਾਂ ਆਪਾਂ ਨੂੰ ਬਿਨਾਂ ਮੰਗਿਆ ਵੀ ਮਿਲੀਆਂ ਆ, ਤੇ ਕੀ ਆਪਾਂ ਖੁਸ਼ ਰਹੇ, ਸੰਤੁਸ਼ਟ ਹੋ ਗਏ, ਸਾਡਾ ਮਨ ਖੁਸ਼ ਹੋ ਗਿਆ? ਜਿਹੜਾ ਆਪਾਂ ਪੀਸ ਆਫ ਮਾਈਂਡ ਕਹਿੰਦੇ ਆ, ਕੀ ਸਾਡੇ ਅੰਦਰੋਂ ਪੈਦਾ ਹੋਇਆ? ਕੀ ਅਸੀਂ ਉਹਦਾ ਆਨੰਦ ਮਾਣਿਆ? ਆਪਾਂ ਮਾਇਆ ਦੇ ਵਿੱਚ ਰਹਿ ਕੇ, ਵਿਚਾਰਾਂ ਦੇ ਵਿੱਚ ਰਹਿ ਕੇ ਸੁੱਖ ਉਦੋਂ ਹੀ ਪ੍ਰਾਪਤ ਕਰ ਸਕਦੇ ਹਾਂ ਜਦੋਂ ਆਪਾਂ ਮਾਇਆ ਦੇ ਵਿੱਚ ਰਹਿ ਕੇ ਸਿਮਰਨ ਕਰਾਂਗੇ, ਮਾਇਆ ਦੇ ਵਿੱਚ ਰਹਿ ਕੇ ਹੀ ਨਾਮ ਨੂੰ ਸੁਣਾਂਗੇ। ਕਿਉਂਕਿ ਨਾਮ ਜਪਣ ਵਾਸਤੇ, ਨਾਮ ਦੀ ਪ੍ਰਾਪਤੀ ਵਾਸਤੇ ਆਪਾਂ ਘਰ ਦੀਆਂ ਕੋਈ ਵੀ ਚੀਜ਼ਾਂ ਛੱਡਣੀਆਂ ਨਹੀਂ ਹੈ, ਨਾ ਪਰਿਵਾਰ ਛੱਡਣਾ, ਨਾ ਕੋਈ ਹੋਰ ਕੰਮਕਾਰ ਛੱਡਣਾ। ਜੇ ਛੱਡਣਾ ਆ ਤਾਂ ਆਪਾਂ ਨਿੰਦਿਆ, ਚੁਗਲੀ, ਹੱਕ ਮਾਰਨੇ ਛੱਡਣੇ ਆ। ਸੋ ਜੋ ਆਪ ਜੀ ਨੂੰ ਵਿਧੀ ਦੱਸੀ ਹੈ, ਆਪ ਦਿਨ ਦੇ ਕਿਸੇ ਵੀ ਸਮੇਂ ਬੈਠ ਕੇ ਅਭਿਆਸ ਕਰੋ। ਥੋੜ੍ਹੇ ਦਿਨ ਲਗਾਤਾਰ ਅਭਿਆਸ ਕਰਨ ਦੇ ਨਾਲ ਤੁਸੀਂ ਅੰਮ੍ਰਿਤ ਵੇਲੇ ਵੀ ਉੱਠ ਕੇ ਬਹੁਤ ਵਧੀਆ ਅਭਿਆਸ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।